ਸਤਿ ਸ਼੍ਰੀ ਅਕਾਲ ਦੋਸਤੋ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਅੱਜ ਤੁਹਾਡੇ ਨਾਲ ਇੱਕ ਨਾ ਕਹਾਣੀ ਸਾਂਝੀ ਕਰਨ ਲੱਗਿਆ। ਕਹਾਣੀ ਮੈਂ ਸੋਸ਼ਲ ਮੀਡੀਆ ਤੇ ਪੜ੍ਹੀ ਸੀ। ਕਹਾਣੀ ਬੜੀ ਇੰਟਰਸਟਿੰਗ ਲੱਗੀ, ਕਾਫੀ ਜ਼ਿਆਦਾ ਪ੍ਰਭਾਵਿਤ ਕੀਤਾ ਉਸ ਕਹਾਣੀ ਨੇ ਮੈਨੂੰ। ਉਹ ਕਹਾਣੀ ਕਿੱਥੋਂ ਆਈ, ਕਿਵੇਂ ਆਈ, ਇਸ ਦੇ ਉੱਤੇ ਮੈਂ ਜ਼ਿਆਦਾ ਚਾਨਣਾ ਨਹੀਂ ਪਾਣਾ ਚਾਹਾਂਗਾ, ਨਾ ਹੀ ਸ਼ਾਇਦ ਮੇਰੇ ਦਿਮਾਗ ਦੇ ਵਿੱਚ ਇਸ ਟਾਈਮ ਉਹ ਚੀਜ਼ ਹੈ। ਪਰ ਉਹ ਕਹਾਣੀ ਕਿਤੇ ਨਾ ਕਿਤੇ ਮੇਰੇ ਦਿਮਾਗ ਦੇ ਵਿੱਚ ਚੱਲਦੀ ਪਈ ਸੀ ਤੇ ਮੈਂ ਸੋਚਿਆ ਉਹ ਕਹਾਣੀ ਤੁਹਾਡੇ ਨਾਲ ਸਾਂਝੀ ਜ਼ਰੂਰ ਕੀਤੀ ਜਾਵੇ, ਕਿਉਂਕਿ ਕਹਾਣੀ ਇੰਨੀ ਜ਼ਿਆਦਾ ਪ੍ਰਭਾਵਸ਼ਾਲੀ ਸੀ, ਕਹਾਣੀ ਇੰਨੀ ਜ਼ਿਆਦਾ ਸਮਝਦਾਰ ਸੀ। ਕਹਾਣੀ ਨੇ ਇਸ ਤਰੀਕੇ ਦੇ ਨਾਲ ਬਹੁਤ ਸਾਰੀਆਂ ਉਲਝਣਾਂ ਨੂੰ, ਬਹੁਤ ਸਾਰੀਆਂ ਗੱਲਾਂ ਨੂੰ ਜਿਹੜਾ ਆ ਉਹ ਦਿਮਾਗ ਦੇ ਵਿੱਚ ਭਰ ਦਿੱਤਾ, ਕਿਉਂਕਿ ਪੂਰੇ ਸੰਸਾਰ ਦੇ ਵਿੱਚ ਇਹ ਗੱਲਾਂ ਬਹੁਤ ਜ਼ਿਆਦਾ ਹੁੰਦੀਆਂ ਨੇ ਤੇ ਬੜੇ ਜ਼ਿਆਦਾ ਥਾਵਾਂ ਤੇ ਹੁੰਦੀਆਂ ਨੇ, ਪਰ ਕਿਤੇ ਨਾ ਕਿਤੇ ਅਸੀਂ ਇਹਨਾਂ ਗੱਲਾਂ ਤੋਂ ਜਿਹੜਾ ਆ ਅਣਜਾਣ ਰਹਿੰਦੇ ਆ, ਦੂਰ ਰਹਿੰਦੇ ਆ ਤੇ ਅਸੀਂ ਜਿਹੜਾ ਆ ਉਹ ਗੱਲਾਂ ਹਮੇਸ਼ਾ ਹੀ ਇਗਨੋਰ ਕਰਕੇ ਤੇ ਗਲਤੀਆਂ ਕਰ ਜਾਂਦੇ ਆ। ਇਦਾਂ ਦੀ ਕਹਾਣੀ ਜਿਹੜੀ ਮੈਂ ਇੱਕ ਪੜ੍ਹੀ ਤੇ ਫਿਰ ਉਹ ਮੈਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਕਹਾਣੀ ਨੂੰ ਜ਼ਰੂਰ ਸੁਣਿਓ, ਅੰਤ ਤੱਕ ਸੁਣਿਓ, ਤਾਂ ਕਿ ਤੁਹਾਡੇ ਪੱਲੇ ਪਵੇ ਤੇ ਕਿਤੇ ਤੁਸੀਂ ਜ਼ਿੰਦਗੀ 'ਚ ਕਦੇ ਇਹ ਗਲਤੀ ਨਾ ਕਰ ਲਓ। ਦੋਸਤੋ, ਇਹ ਕਹਾਣੀ ਇੱਕ ਮੇਜਰ ਦੀ ਹੈ ਜੋ ਕਿ ਆਰਮੀ ਦੇ ਵਿੱਚੋਂ ਰਿਟਾਇਰ ਹੋ ਜਾਂਦੇ ਆ ਤੇ ਉਹਨਾਂ ਦੇ ਚਾਰ ਬੱਚਿਆਂ ਦੀ ਹੈ। ਆਰਮੀ ਦੇ ਦੌਰਾਨ ਉਹਨਾਂ ਨੇ ਬਹੁਤ ਜ਼ਿਆਦਾ ਕਮਾਈ ਕੀਤੀ, ਬਹੁਤ ਜ਼ਿਆਦਾ ਉਹਨਾਂ ਨੇ ਜਿਹੜਾ ਆ ਉਹ ਪੈਸਾ ਇਕੱਠਾ ਕੀਤਾ ਆਪਣੀ ਮਿਹਨਤ ਦੇ ਨਾਲ, ਆਪਣੀ ਜੋ ਵੀ ਉਹਨਾਂ ਦੀ ਇਨਕਮ ਸੀ, ਜੋ ਵੀ ਉਹਨਾਂ ਦੀ ਤਨਖਾਹ ਸੀ, ਆਪਣੇ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਪੜ੍ਹਾਇਆ। ਬੱਚੇ ਜਵਾਨ ਹੋ ਜਾਂਦੇ ਆ, ਬੱਚੇ ਵਿਆਹੇ ਜਾਂਦੇ ਆ, ਉਸ ਤੋਂ ਬਾਅਦ ਬੱਚੇ ਕਾਰੋਬਾਰ ਕਰਨਾ ਸ਼ੁਰੂ ਕਰ ਦਿੰਦੇ ਆ, ਅਮੀਰ ਹੋ ਜਾਂਦੇ ਆ। ਬਸ ਫੇਰ ਕੀ ਸੀ, ਇਕੱਠਾ ਸਾਂਝਾ ਪਰਿਵਾਰ ਰਹਿ ਰਿਹਾ ਆ, ਅਲੱਗ-ਅਲੱਗ ਹੋ ਜਾਂਦਾ ਆ। ਚਾਰੇ ਬੱਚੇ ਆਪਣੇ ਆਪਣੇ ਘਰਾਂ ਦੇ ਵਿੱਚ ਵਧੀਆ ਤਰੀਕੇ ਨਾਲ ਰਹਿਣਾ ਸ਼ੁਰੂ ਕਰ ਦਿੰਦੇ ਨੇ, ਪਰ ਮੇਜਰ ਇੰਨੇ ਜ਼ਿਆਦਾ ਹਾਲਾਤ ਕਮਜ਼ੋਰ ਹੋ ਜਾਂਦੇ ਵੀ ਆਪਣੇ ਘਰ ਦੇ ਵਿੱਚ ਇਕੱਲਾ ਰਹਿ ਜਾਂਦਾ। ਇੱਕ ਦਿਨ ਬੱਚੇ ਇਕੱਠੇ ਹੋ ਕੇ ਉਹਦੇ ਕੋਲ ਆਉਂਦੇ ਨੇ ਤੇ ਕਹਿੰਦੇ ਨੇ ਵੀ ਅਸੀਂ 3 ਮਹੀਨਿਆਂ ਦੇ ਲਈ ਬਾਹਰ ਜਾ ਰਹੇ ਹਾਂ, ਕਿਉਂਕਿ ਪਹਿਲਾਂ ਬੱਚੇ ਜਿਹੜੇ ਫੇਰਾ ਤੋਰਾ ਮਾਰਦੇ ਰਹਿੰਦੇ ਸੀ, ਪਰ ਹੁਣ ਉਹ 3 ਮਹੀਨਿਆਂ ਦੇ ਲਈ ਬਾਹਰ ਇੱਕ ਟੂਰ ਤੇ ਜਾ ਰਹੇ ਆ। ਮੇਜਰ ਦੇ ਹਾਲਾਤ ਪਹਿਲਾਂ ਮੈਂ ਤੁਹਾਡੇ ਨਾਲ ਸਾਂਝੇ ਕਰ ਲਵਾਂ ਕਿ ਉਹਦੇ ਹਾਲਾਤ ਜਿਹੜੇ ਸੀ ਇੰਨੇ ਜ਼ਿਆਦਾ ਮਾੜੇ ਹੋ ਚੁੱਕੇ ਸੀ ਕਿ ਉਹ ਮੰਜੇ ਤੋਂ ਨਹੀਂ ਉੱਠ ਸਕਦਾ ਸੀ, ਹਮੇਸ਼ਾ ਹੀ ਬੈੱਡ ਤੇ ਪਿਆ ਰਹਿੰਦਾ ਸੀ।
ਪਰ ਉਹਨਾਂ ਨੇ ਸੋਚਿਆ ਵੀ ਬੈੱਡ ਤੋਂ ਕਿਤੇ ਡਿੱਗ ਨਾ ਪਵੇ, ਸੱਟ ਨਾ ਲਵਾ ਲਵੇ, ਇਸ ਲਈ ਉਹ ਗੱਦਾ ਜਿਹੜਾ ਆ ਉਹ ਲੋਬੀ ਦੇ ਸੈਂਟਰ 'ਚ ਪਾ ਦਿੰਦੇ ਆ ਤੇ ਹੇਠਾਂ ਹੀ ਪਾ ਕੇ ਆਪਣੇ ਫਾਦਰ ਨੂੰ ਉਸ ਗੱਦੇ ਦੇ ਉੱਤੇ ਪਾ ਦਿੰਦੇ ਆ। ਆਸੇ-ਪਾਸੇ ਪੀਣ ਦਾ ਪਾਣੀ ਵਗੈਰਾ ਜੋ ਵੀ ਉਹਦੀਆਂ ਸੁਵਿਧਾਵਾਂ ਹੁੰਦੀਆਂ ਨੇ ਕਿ ਤਾਂ ਕਿ ਉਹ ਲੈ ਸਕੇ, ਕਿਉਂਕਿ ਉਹ ਬੰਦਾ ਜਿਹੜਾ ਆ ਇੰਨਾ ਕਮਜ਼ੋਰ ਹੋ ਚੁੱਕਿਆ ਸੀ ਕਿ ਬੈੱਡ ਤੋਂ ਨਹੀਂ ਉਤਰ ਸਕਦਾ ਸੀ, ਨਹੀਂ ਚੱਲ ਫਿਰ ਸਕਦਾ ਸੀ, ਚੱਲਣ ਫਿਰਨ ਤੋਂ ਅਸਮਰਥ ਸੀ। ਉਹ ਬੱਚਿਆਂ ਨੇ ਬਾਹਰ ਜਾਣਾ ਆ, ਇੱਕ 3 ਮਹੀਨੇ ਦਾ ਟੂਰ ਪਲਾਨ ਲੈ ਲੈਂਦੇ ਆ, ਟੂਰ ਦੇ ਲਈ ਜਾਂਦੇ ਆ, 3 ਮਹੀਨਿਆਂ ਦੇ ਬਾਅਦ ਆਉਣਾ ਹੁੰਦਾ ਆ ਤੇ ਉਹ ਆਪਣੇ ਪਿਓ ਨੂੰ ਉੱਥੇ ਲੋਬੀ ਦੇ ਵਿੱਚ ਰੱਖ ਕੇ ਤੇ ਨੌਕਰ ਨੂੰ ਕਹਿੰਦੇ ਨੇ ਕਿ ਬਾਈ ਆਹ ਘਰ ਦੀਆਂ ਚਾਬੀਆਂ ਤੇ ਆਹ ਸਾਰਾ ਕੁਝ ਤੇਰੇ ਕੋਲ, ਤੇ ਤੂੰ ਏਦਾਂ ਕਰ ਵੀ ਫਾਦਰ ਸਾਹਿਬ ਦਾ ਜਿਹੜਾ ਆ ਉਹ ਖਿਆਲ ਰੱਖਣਾ ਆ। 3 ਮਹੀਨਿਆਂ ਬਾਅਦ ਅਸੀਂ ਆ ਜਾਵਾਂਗੇ, ਫਿਰ ਕੋਈ ਗੱਲ ਨਹੀਂ, ਅਸੀਂ ਫਾਦਰ ਸਾਹਿਬ ਨੂੰ ਨਾਲ ਲੈ ਲਵਾਂਗੇ ਪਹਿਲਾਂ ਦੀ ਤਰ੍ਹਾਂ, ਜਾਂ ਇਹਨਾਂ ਦੇ ਕੋਲ ਫੇਰਾ ਤੋਰਾ ਮਾਰਦੇ ਰਵਾਂਗੇ। ਫਿਲਹਾਲ ਜੋ ਵੀ ਕੰਮ ਕਰਨਾ ਆ ਉਹ ਤੂੰ ਹੀ ਕਰਨਾ ਆ। ਬੜੀ ਜ਼ਿਆਦਾ ਜਦੋਜਹਿਦ ਕਰਨ ਤੋਂ ਬਾਅਦ ਚਲੋ ਜਿਹੜੇ ਪੁੱਤਰ ਨੇ ਉਹ 3 ਮਹੀਨਿਆਂ ਲਈ ਬਾਹਰ ਚਲੇ ਜਾਂਦੇ ਨੇ। ਨੌਕਰ ਉਹਦੀ ਖਿਦਮਤ ਦੇ ਵਿੱਚ ਹਾਜ਼ਰ ਹੋ ਜਾਂਦਾ। ਇੱਕ ਦਿਨ ਨੌਕਰ ਨੂੰ ਘਰ ਦੇ ਵਿੱਚ ਕੋਈ ਜ਼ਰੂਰੀ ਕੰਮ ਪੈ ਗਿਆ। ਨੌਕਰ ਆਪਣੇ ਘਰ ਜਾਣਾ ਚਾਹੁੰਦਾ ਆ। ਆਪਣੇ ਘਰ ਜਾਣ ਦੇ ਲਈ ਕੀ ਕਰਦਾ ਆ ਕਿ ਉਹ ਬਾਹਰੋਂ ਦਰਵਾਜ਼ਾ ਬੰਦ ਕਰਦਾ ਆ, ਚਾਬੀ ਮਾਰਦਾ ਆ ਤੇ ਆਪਣੇ ਘਰ ਚਲਿਆ ਜਾਂਦਾ ਆ। ਕੁਦਰਤ, ਜਦੋਂ ਘਰ ਜਾ ਰਿਹਾ ਹੁੰਦਾ ਹੈ ਤੇ ਨੌਕਰ ਦਾ ਰਸਤੇ ਦੇ ਵਿੱਚ ਐਕਸੀਡੈਂਟ ਹੋ ਜਾਂਦਾ ਆ। ਨੌਕਰ ਕੋਮਾ ਦੇ ਵਿੱਚ ਚਲਿਆ ਜਾਂਦਾ ਆ। ਨੌਕਰ ਸੁੱਧ ਬੁੱਧ ਜਿਹੜੀ ਹੈ ਆਪਣੀ ਭੁੱਲ ਜਾਂਦਾ ਆ। ਉਹ ਚਾਬੀਆਂ ਜਿਹੜੀਆਂ ਨੇ ਨੌਕਰ ਦੀ ਜੇਬ ਦੇ ਵਿੱਚ ਨੇ। ਪੁੱਤਰ 3 ਮਹੀਨਿਆਂ ਲਈ ਬਾਹਰ ਜਾ ਚੁੱਕੇ ਨੇ ਤੇ ਪਿਤਾ ਉਸੇ ਗੱਦੇ ਦੇ ਉੱਤੇ ਲੋਬੀ ਦੇ ਵਿੱਚ ਪਿਆ ਹੋਇਆ, ਜਿਹਦੀ ਆਵਾਜ਼ ਉਸ ਲੋਬੀ ਤੋਂ ਬਾਹਰ ਨਹੀਂ ਜਾ ਰਹੀ, ਜਿਹੜਾ ਕਿਸੇ ਨੂੰ ਆਵਾਜ਼ ਮਾਰਨ ਦੇ ਵਿੱਚ ਅਸਮਰਥ ਆ, ਜਿਹੜਾ ਅੰਦਰੋਂ ਟੁੱਟਿਆ ਪਿਆ ਆ, ਉਹ ਨੌਕਰ ਦਾ ਵੇਟ ਕਰਦਾ ਰਹਿੰਦਾ ਆ। ਪਰ ਨੌਕਰ ਦਾ ਐਕਸੀਡੈਂਟ ਹੋਣ ਕਰਕੇ, ਨੌਕਰ ਕੋਮਾ ਦੇ ਵਿੱਚ ਜਾਣ ਕਰਕੇ ਵਾਪਸ ਨਹੀਂ ਮੁੜਦਾ ਤੇ ਪੁੱਤਰ ਪਹਿਲਾਂ ਹੀ 3 ਮਹੀਨਿਆਂ ਲਈ ਬਾਹਰ ਜਾ ਚੁੱਕੇ ਨੇ। ਮੇਜਰ ਆਪਣੇ ਉਸ ਬਿਸਤਰੇ ਤੋਂ ਨਹੀਂ ਉੱਠ ਸਕਦਾ, ਨਹੀਂ ਤੁਰਿਆ ਜਾਂਦਾ, ਨਹੀਂ ਪਾਣੀ ਪੀ ਸਕਦਾ, ਨਹੀਂ ਰੋਟੀ ਖਾ ਸਕਦਾ। ਹਾਲਾਤ ਬਦ ਤੋਂ ਬਦਤਰ ਹੋ ਗਏ।
ਠੀਕ 3 ਮਹੀਨਿਆਂ ਦੇ ਬਾਅਦ ਪੁੱਤਰ ਆਂਦੇ ਨੇ, ਉਹਨਾਂ ਨੂੰ ਪਤਾ ਚੱਲ ਜਾਂਦਾ ਕਿ ਹਾਲਾਤ ਇਹ ਹੋ ਗਏ। ਦਰਵਾਜ਼ਾ ਖੋਲ੍ਹਦੇ ਨੇ, ਦਰਵਾਜ਼ਾ ਖੋਲ੍ਹਣ ਤੋਂ ਬਾਅਦ ਅੰਦਰ ਦੇਖਦੇ ਨੇ ਤੇ ਪਿਤਾ ਦਾ ਸਿਰਫ ਤੇ ਸਿਰਫ ਕੰਕਾਲ ਪਿਆ ਹੁੰਦਾ ਉੱਥੇ। 3 ਮਹੀਨਿਆਂ ਦੇ ਵਿੱਚ ਉਹਦੇ ਸਾਰੇ ਮਾਸ ਨੂੰ, ਉਹਦੇ ਸਾਰੇ ਪਿੰਜਰ ਨੂੰ ਕੀੜੇ ਖਾ ਜਾਂਦੇ ਨੇ ਤੇ ਅੰਦਰ ਇੰਨੀ ਜ਼ਿਆਦਾ ਬਦਬੂ ਫੈਲ ਜਾਂਦੀ ਹੈ ਕਿ ਹਾਲਾਤ ਹੀ ਕੁਝ ਨਹੀਂ। ਤਸਵੀਰਾਂ ਵੀ ਸਾਡੇ ਕੋਲ ਹੈ ਨੇ, ਪਰ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦੇ, ਕਿਉਂਕਿ ਤਸਵੀਰਾਂ ਦੇਖ ਕੇ ਜਿਹੜਾ ਆ ਮਨ ਵਿਚਲਿਤ ਹੋ ਜਾਂਦਾ। ਇੰਨੇ ਜ਼ਿਆਦਾ ਮਾੜੇ ਹਾਲਾਤ ਹੋ ਗਏ ਕਿ ਜਦੋਂ ਇਹ ਕਹਾਣੀ ਮੈਂ ਪੜ੍ਹੀ, ਰਹਿ ਨਹੀਂ ਸਕਿਆ ਵੀ ਤੁਹਾਡੇ ਨਾਲ ਸਾਂਝੀ ਕਰਾਂ, ਕਿਉਂਕਿ ਕਿਤੇ ਤੁਸੀਂ ਇਦਾਂ ਦੀ ਕੋਈ ਗਲਤੀ ਨਾ ਕਰ ਦਿਓ। ਆਪਣੇ ਮਾਤਾ ਪਿਤਾ ਦਾ ਖਿਆਲ ਜ਼ਰੂਰ ਰੱਖੋ। ਕਦੇ ਉਹਨਾਂ ਨੂੰ ਇਕੱਲਿਆਂ ਘਰ ਛੱਡ ਕੇ ਦੂਰ ਨੇੜੇ ਨਾ ਜਾਓ, ਬਹੁਤੇ ਟਾਈਮ ਦੇ ਲਈ ਨਾ ਜਾਓ, ਕਿਉਂਕਿ ਤੁਹਾਡੇ ਬਿਨਾਂ ਸ਼ਾਇਦ ਉਹ ਜਿੰਦਾ ਨਹੀਂ ਰਹਿ ਪਾਣਗੇ। ਕਦੇ ਆਪਣੇ ਮਾਪਿਆਂ ਨੂੰ ਨੌਕਰਾਂ ਦੇ ਸਿਰ ਤੇ ਵੀ ਨਾ ਛੱਡ ਕੇ ਜਾਓ, ਕਦੇ ਆਪਣੇ ਪਰਿਵਾਰ ਨੂੰ ਵੀ ਨੌਕਰਾਂ ਦੇ ਸਿਰ ਤੇ ਨਾ ਛੱਡ ਕੇ ਜਾਓ। ਜ਼ਰੂਰੀ ਨਹੀਂ ਕਿ ਮਾਪੇ ਆਪਣੇ ਬੱਚੇ, ਆਪਣੀ ਪਤਨੀ, ਆਪਣਾ ਘਰ-ਬਾਰ ਨੌਕਰਾਂ ਦੇ ਸਿਰ ਤੇ ਕਦੇ ਵੀ ਨਾ ਛੱਡ ਕੇ ਜਾਓ, ਨਹੀਂ ਤਾਂ ਹਾਲਾਤ ਤੁਹਾਨੂੰ ਮੈਂ ਦੱਸ ਚੁੱਕਾ ਵਾਂ ਕੀ ਹਾਲਾਤ ਰਹੇ। ਇੰਨਾ ਕੁਝ ਦੇਖਣ ਤੋਂ ਬਾਅਦ, ਇੰਨਾ ਕੁਝ ਜਾਂਚਣ ਤੋਂ ਬਾਅਦ, ਸਾਰਾ ਕੁਝ ਕਰਨ ਤੋਂ ਬਾਅਦ, ਜ਼ਿੰਦਗੀ ਨੂੰ ਵਧੀਆ ਜਿਉਣ ਵਾਲਾ ਬੰਦਾ ਆਖਰ ਕਿੱਦਾਂ ਮਰਿਆ? ਆਖਰ ਉਹਦੇ ਸਾਹ ਕਿੱਦਾਂ ਨਿਕਲੇ? ਆਖਰ ਉਹਦੇ ਤੇ ਉਸ ਸਮੇਂ ਕੀ ਬੀਤੀ ਕਿ ਚਾਰ ਪੁੱਤਰਾਂ ਦਾ ਪਿਓ ਅੱਜ ਇਕੱਲਾ ਰਹਿ ਗਿਆ। ਚਾਰ ਪੁੱਤਰਾਂ ਦਾ ਪਿਓ ਜਿਹਨੂੰ ਅਗਨ ਵੀ ਭੇਟ ਨਹੀਂ ਹੋਈ, ਚਾਰ ਪੁੱਤਰਾਂ ਦੇ ਪਿਓ ਨੂੰ ਕੋਈ ਸਾਂਭਣ ਵਾਲਾ ਵੀ ਨਹੀਂ ਸੀ। ਕੀ ਸੀ ਉਹਦੇ ਕਰਮ, ਕੀ ਸੀ ਉਹਦੇ ਕਰਮਾਂ ਦਾ ਸਾਰਾ ਕੁਝ, ਜਿਹੜਾ ਕਿ ਉਹਨੂੰ ਇੰਨਾ ਜ਼ਿਆਦਾ ਦਰਦ ਦੇ ਗਿਆ? ਕਹਾਣੀ ਰੌਂਗਟੇ ਖੜੇ ਕਰਨ ਵਾਲੀ ਹੈ। ਤੁਹਾਨੂੰ ਸੁਣਾਉਣ ਦਾ ਮਕਸਦ ਸਿਰਫ ਇਹ ਸੀ ਕਿ ਕਦੇ ਤੁਸੀਂ ਵੀ ਕਿਤੇ ਜ਼ਿੰਦਗੀ ਦੇ ਵਿੱਚ ਇਦਾਂ ਦੀ ਗਲਤੀ ਨਾ ਕਰ ਲਿਓ। ਆਪਣੇ ਮਾਪਿਆਂ ਨੂੰ ਕਿਤੇ ਇਕੱਲਿਆਂ ਛੱਡ ਕੇ ਦੂਰ ਨਾ ਚਲੇ ਜਾਇਓ ਕਿ ਵਾਪਸ ਆਉਣ ਤੇ ਤੁਹਾਡੇ ਮਾਪੇ ਤੁਹਾਡੇ ਤੋਂ ਦੂਰ ਜਾ ਚੁੱਕੇ ਹੋਣ। ਇਹ ਇੱਕ ਕਹਾਣੀ ਜੋ ਕਿ ਮੈਂ ਸੋਸ਼ਲ ਮੀਡੀਆ ਤੇ ਪੜ੍ਹੀ ਸੀ, ਤੁਹਾਡੇ ਨਾਲ ਸਾਂਝੀ ਕੀਤੀ ਹੈ। ਵਿਚਾਰਨਾ ਹੁਣ ਤੁਸੀਂ ਏ, ਸੋਚਣਾ ਹੁਣ ਤੁਸੀਂ ਏ।
ਕਿ ਤੁਸੀਂ ਆਪਣੇ ਮਾਂ-ਪਿਓ ਬਾਰੇ ਕੀ ਕਰਦੇ ਹੋ। ਠੀਕ ਹੈ ਦੋਸਤੋ, ਕਹਾਣੀ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ, ਹੋਰ ਜ਼ਿਆਦਾ ਚੰਗੀ ਲੱਗੀ ਤੇ ਆਪਣੀ ਰਾਏ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ, ਨਾਲ ਦੀ ਨਾਲ ਲਾਈਕ ਵੀ ਕਰ ਦਿਓ। ਤੇ ਜੇਕਰ ਤੁਸੀਂ DPC Punjabi ਦੇ ਉੱਤੇ ਬਣੇ ਰਹਿਣਾ ਚਾਹੁੰਦੇ ਹੋ, ਇਹੋ ਜਿਹਾ ਕੁਝ ਦੇਖਣਾ ਚਾਹੁੰਦੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਮੋੜ ਤੇ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਨਾਲ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਗੱਪਸ਼ਪ ਦੇ ਨਾਲ, ਕਹਾਣੀ ਦੇ ਨਾਲ।